ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ 3 ਸਾਲ ਪੂਰੇ ਹੋਣ ਤੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਵੱਲੋਂ ਸ਼ਹਿਰ ਦੇ ਹਨੂਮਨ ਚੌਂਕ ਵਿਖੇ ਪ੍ਰਦਰਸ਼ਨ ਕੀਤਾ ਗਿਆ ਅਤੇ ਪੰਜਾਬ ਸਰਕਾਰ ਦੇ ਖਿਲਾਫ ਖੁੱਲ ਕੇ ਨਾਅਰੇਬਾਜ਼ੀ ਕੀਤੀ ਗਈ ਪ੍ਰਦਰਸ਼ਨ ਦੌਰਾਨ ਬਾਪ ਪਾਵਰ ਕਰ ਆ ਸਰਕਾਰ ਦੇ 3 ਸਾਲ ਕਾਨੂੰਨਯੋਗ ਸਰਬੂਰਾ ਹਲਚਨਤਾ ਪੁੱਛ ਰਹੀ ਸਵਾਲ ਕੀ ਕੀਤਾ ਹੈ 3 ਸਾਲ ਅਜੇ ਇਹ ਨਾਰੇ ਲਿਖਿਆ ਤੱਕੀਆਂ ਲਹਿਰਾ ਰਹੇ ਹਨ ਪਾਸ ਪਾਸ ਲੋਕਾਂ ਦਾ ਕਹਿਣਾ ਹੈ ਕਿ ਨਾ ਤਾਂ ਆਮ ਆਦਮੀ ਪਾਰਟੀ ਸਰਕਾਰ ਨੇ 3 ਸਾਲਾਂ ਵਿੱਚ ਕੋਈ ਵਾਦਾ ਪੂਰਾ ਕੀਤਾ ਤੇ ਨਾ ਹੀ ਕੋਈ ਗਾਰੰਟੀ ਅੱਜ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਅਹੁਦੇਦਾਰ ਸਹਿਬਾਨ ਔਰ ਮੰਡਲ ਸਤਿਰ ਤੇ ਉਤੇ ਸਾਰੇ ਜਿਹੜੇ ਪ੍ਰੋਗਰਾਮ ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਰੋਸ ਪ੍ਰਦਰਸ਼ਨ ਦੇ ਕੀਤੇ ਜਾ ਰਹੇ ਨੇ ਇਹ ਜਿਹੜੀ ਸੁੱਤੀ ਹੋਈ ਪੰਜਾਬ ਸਰਕਾਰ ਆ ਜਿਹੜੀ ਭਗਵੰਤ ਮਾਨ ਸਰਕਾਰ ਆ ਉਹਨੂੰ ਚਗਾਉਣ ਦੇ ਲਈ ਜਿਹੜੇ ਅੱਜ ਇਹ ਰੋਸ ਪ੍ਰਦਰਸ਼ਨ ਜਿਹੜੇ ਹਰ ਮੰਡਲ ਸਤਿਰ ਤੇ ਕੀਤਾ ਜਾ ਰਿਹਾ ਸੋ ਇਹਦੇ ਵਿੱਚ ਅੱਜ ਸਾਰੇ ਸਾਡੇ ਵੱਖ-ਵੱਖ ਮੰਡਲ ਦੇ ਜਿਹੜੇ ਅਹੁਦੇਦਾਰ ਸਹਿਬਾਨ ਔਰ ਵਰਕਰ ਸਹਿਬਾਨ ਪਹੁੰਚੇ ਨੇ ਅੱਜ ਇਹ ਵਿਸ਼ਾ ਜਿਹੜਾ ਆ ਇਹ ਕਿ ਪੰਜਾਬ ਸਰਕਾਰ ਨੇ ਜਿਹੜੇ ਵਾਦੇ 3 ਸਾਲ ਪਹਿਲਾਂ ਕੀਤੇ ਸੀ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਉਹ ਵਾਦੇ ਜਿਹੜੇ ਅੱਜ ਨਾ ਪੂਰੇ ਹੁੰਦੇ ਦਿਖਦੇ ਹੋਏ ਅੱਜ ਜਿਹੜੀ ਬੀਜੇਪੀ ਸੜਕਾਂ ਤੇ ਆਈ ਆ ਉਹ ਇਸ ਕਰਕੇ ਆਈ ਆ ਕਿ ਲੋਕਾਂ ਨੂੰ ਲੋਕਾਂ ਦੇ ਹੱਕ ਦਵਾਉਣ ਵਾਸਤੇ ਸੋ ਇਹਦੇ ਨਾਲ ਨਾਲ ਅੱਜ ਗੱਲ ਕਰੀਏ ਚਾਹੇ ਸਾਡੀਆਂ ਮਤਾਵਾਂ ਪੈਣਾ ਦੀ ਗੱਲ ਕਰਦੇ ਆ ਬੜਾ ਵੱਡਾ ਇਹ ਵਿਸ਼ਾ ਆ ਕਿ 1-1000 ਰੁਪਿਆ ਜਿਹੜਾ ਪੰਜਾਬ ਸਰਕਾਰ ਨੇ ਵਾਦਾ ਕੀਤਾ ਸੀ ਭਗਵੰਤ ਮਾਨ ਸਰਕਾਰ ਨੇ ਦੇਣ ਦਾ ਉਹ ਅਜੇ ਤੱਕ ਪੂਰਾ ਨਹੀਂ ਹੋਇਆ ਇਸੇ ਤਰ੍ਹਾਂ ਸਾਡੀ ਸਰਕਾਰ ਜਿਹੜੀ ਅੱਜ ਦਿੱਲੀ ਕੁਝ ਦਿਨ ਹੋਇਆ ਬਣੀ ਨੂੰ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਦਿੱਲੀ ਦੇ ਮਾਤਾਵਾ ਪੈਨਾ ਦੇ ਨਾਲ ਵਾਦਾ ਕੀਤਾ ਸੀ 2500 ਰੁਪਏ ਦਾ ਉਹ ਅੱਜ ਸਰਕਾਰ ਕੁਝ ਦਿਨ ਹੋਇਆ ਪਹਿਲਾਂ ਬਣੀ ਨੂੰ ਔਰ ਅੱਜ ਵਾਦਾ ਪੂਰਾ ਕਰਕੇ ਅੱਜ ਦਿੱਲੀ ਦੇ ਲੋਕਾਂ ਨੂੰ ਜਿਹੜਾ 2500 ਰੁਪਏ ਦੇਣਾ ਸ਼ੁਰੂ ਕਰ ਦਿੱਤਾ ਭਾਰਤੀ ਜਨਤਾ ਪਾਰਟੀ ਨੇ ਔਰ ਅਸੀਂ ਚਾਹੁੰਦੇ ਆ ਕਿ ਜਿਹੜੇ ਪੰਜਾਬ ਦੇ ਲੋਕਾਂ ਨੂੰ ਕਿਉਂ ਠੱਗਿਆ ਜਾ ਰਿਹਾ ਹੈ ਜਿਹੜੀਆਂ ਗਰੰਟੀਆਂ ਦੀ ਗੱਲ ਕਰਦੇ ਸੀ ਜਿਹੜੀ 24 ਘੰਟਿਆਂ ਦੇ ਵਿੱਚ ਕਹਿੰਦੇ ਅਸੀਂ ਐਮਐਸਪੀ ਦੇਣ ਵੱਲੋਂ ਅੱਜ ਇਹਨਾਂ ਨੇ ਜਿਹੜੇ ਕਿੱਤੇ ਵੀ ਜਿਹੜੀ ਐ ਐਮਐਸਪੀ ਦਿੱਖਦੀ ਨਹੀਂ ਵੀ ਪੰਜਾਬ ਦੇ ਲਈ ਅੱਜ ਕਿਸਾਨ ਜਿਹੜਾ ਖੱਤਲ ਖਵਾਰ ਹੋ ਰਿਹਾ ਔਰ ਸਾਰੀ ਦੀ ਸਾਰੀ ਗੱਲ ਜਿਹੜੀ ਆ ਸੈਂਟਰ ਸਰਕਾਰ ਤੇ ਭਾਰਤ ਸਰਕਾਰ ਤੇ ਥੋਪੀ ਜਾ ਰਹੀ ਆ ਔਰ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਆਪਣੇ ਪੰਜਾਬ ਦੇ ਲੋਕਾਂ ਨੂੰ ਬਰਦਾਸ਼ਪੁਰ ਦੇ ਵਸੀਆਂ ਨੂੰ ਕਿ ਅੱਜ ਜੇ ਹਰਿਆਣੇ ਦੀ ਇਲੈਕਸ਼ਨ ਹੋਈ ਸੀ ਔਰ ਭਾਰਤੀ ਜਨਤਾ ਪਾਰਟੀ ਨੇ ਇਲੈਕਸ਼ਨ ਤੋਂ ਪਹਿਲਾਂ ਹਰਿਆਣੇ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਐਮਐਸਪੀ ਦੇਣ ਦਾ ਅੱਜ ਉਹਨਾਂ ਨੇ ਜਦੋਂ ਵੀ ਸੈਸ਼ਨ ਤੋਂ ਪਹਿਲਾਂ ਸਰਕਾਰ ਬਣ ਤੋਂ ਬਾਅਦ ਪਹਿਲੇ ਸੈਸ਼ਨ ਦੇ ਵਿੱਚ ਜਿਹੜੀ ਪਹਿਲਾ ਐਮਐਸਪੀ ਦੇਣ ਦੀ ਗੱਲ ਕੀਤੀ ਸੀ ਉਹ ਵਾਦਾ ਪੂਰਾ ਕਰਕੇ ਅੱਜ ਹਰਿਆਣੇ ਦੇ ਲੋਕਾਂ ਨੂੰ 23 ਦੀ 23 ਫਸਲਾਂ ਦੇ ਉੱਤੇ ਐਮਐਸਪੀ ਜਿਹੜੀ ਅੱਜ ਮਿਲ ਰਹੀ ਆ ਅੱਜ ਉੱਥੋਂ ਦਾ ਕਿਸਾਨ ਖੁਸ਼ਾਲ ਅੱਜ ਪੁਛ ਕੇ ਦੇਖੋ ਪੰਜਾਬ ਦੇ ਲੋਕਾਂ ਨੇ ਜਾ ਕੇ ਫਸਲ ਜਿਹੜੀ ਹਰਿਆਣੇ 'ਚ ਵੇਚੀ ਐ ਇਸ ਵਾਰ ਝੋਨਾ ਜਿਹੜਾ ਆ ਆਪਣਾ ਸੋ ਮੈਂ ਤੁਹਾਡੇ ਨਾਲ ਦੱਸਣਾ ਚਾਹੁੰਦਾ ਕਿ ਅੱਜ ਲਾਅ ਇਨ ਆਰਡਰ ਦੀ ਇਹੋ ਜਿਹੀ ਸਥਿਤੀ ਬਣ ਚੁੱਕੀ ਆ ਕਿ ਚਾਹੇ ਸਾਡਾ ਵਪਾਰੀ ਵਰਗ ਹੋਵੇ ਚਾਹੇ ਬਾਜ਼ਾਰ ਦੇ ਦੁਕਾਨਦਾਰ ਭਰਾ ਸਾਥੀ ਨੇ ਅੱਜ ਸਾਰੇ ਹੀ ਪਰੇਸ਼ਾਨ ਨੇ ਕੀ ਕਰੋਨਿਕਲ ਨਾਲ ਔਖਾ ਜਾਂ ਦੁਕਾਨਾਂ ਤੇ ਬੈਠਣਾ ਵੀ ਔਖਾ ਹੋ ਗਿਆ ਕਿ ਪਤਾ ਨਹੀਂ ਕਿਹੜੇ ਵੇਲੇ ਕਿੰਨੇ ਆਣ ਕੇ ਕਿੱਥੇ ਗੋਲੀ ਮਾਰ ਦੇਣੀ ਆ ਸੋ ਇਹੋ ਜਿਹੇ ਹਾਲਾਤ ਬਣ ਚੁੱਕੇ ਆ ਸਾਡੇ ਪੰਜਾਬ ਦੇ ਬੜੇ ਮੰਦ ਭਾਗੀ ਨਾਲੇ ਗੱਲਾਂ ਕਰਨੀਆਂ ਪੈ ਰੀਆਂ ਨੇ ਕਿ ਕਿਤਾਂ ਦਾ ਕੋਸ਼ਾਲ ਪੰਜਾਬ ਸੀ ਅੱਜ ਕਿਹੋ ਜਿਹੇ ਸਮੇਜ ਲਿਆ ਕੇ ਇਹਨਾਂ ਨੇ ਖੜਾ ਕਰ ਦਿੱਤਾ ਅੱਜ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਸੜਕਾਂ ਤੇ ਆਈ ਆ ਸੋ ਮੈਂ ਅੱਜ ਦੱਸਣਾ ਚਾਹੁੰਦਾ ਕਿ ਕਰਜ਼ੇ ਨਾਲ ਜੋ ਸਾਡੇ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ ਨੇ ਅੱਜ ਸਾਡੇ ਪੰਜਾਬ ਦੇ ਸਰ ਜਿਹੜਾ ਕਰਜ਼ਾ ਉਹਦਾ ਬੇਹੱਦ ਜਿਹੜਾ ਇਹਨਾਂ ਨੇ ਅੱਜ ਜੇ ਬੱਚਾ ਨਵਾਂ ਬੱਚਾ ਜਨਮ ਲੈਂਦਾ ਇਸ ਦੁਨੀਆ ਤੇ ਧਰਤੀ ਤੇ ਆਉਂਦਾ ਔਰ ਪੰਜਾਬ ਦੇ ਵਿੱਚ ਜਨਮ ਲੈਂਦਾ ਤੇ ਅੱਜ 1.5 ਲੱਖ ਰੁਪਈਆ ਉਹਦਾ ਪਹਿਲੇ ਦਿਨ ਉਹਦੇ ਸਰਕਾਰ ਦੇ ਜਿਹੜਾ ਉਹਦੇ ਬੱਚੇ ਦੇ ਹਿੱਸੇ ਆਉਂਦਾ ਇਹੋ ਜਿਹੇ ਹਾਲਾਤ ਜਿਹੜੇ ਆ ਪੰਜਾਬ ਦੀ ਸਰਕਾਰ ਨੇ ਬਣਾਏ ਆ ਅੱਜ ਅਸੀਂ ਇਹ ਝਾੜੂ ਵਾਲੀ ਸਰਕਾਰ ਨੂੰ ਜਗਾਉਣ ਲਈ ਸਾਰੇ ਹੀ ਕਾਰਕਿਰਤਾ ਇਕੱਠੇ ਹੋਏ ਆ ਸੋ ਮੈਂ ਤੁਹਾਡਾ ਵੀ ਸਾਰਿਆਂ ਦਾ ਆਈ ਪ੍ਰੈਸ ਦਾ ਧੰਨਵਾਦ ਵੀ ਕਰਦਾ ਔਰ ਆਈ ਸਾਰੀ ਹੀ ਸੰਗਤ ਦਾ ਵੀ ਧੰਨਵਾਦ ਕਰਦਾ ਔਰ ਇਸੇ ਤਰ੍ਹਾਂ ਹੀ ਜਿਹੜੇ ਪ੍ਰੋਟੈਸਟ ਆ ਸਾਡੇ ਰੋਸ ਪ੍ਰਦਰਸ਼ਨ ਜਿਹੜੇ ਆ ਇਹ ਸਰਕਾਰ ਨੂੰ ਜਗਾਉਣ ਦੇ ਲਈ ਜਿੱਨਾ ਚਾਹੇ ਜਾ ਕੇ ਕੀ ਨਹੀਂ ਇਹ ਝਾੜਵਾਲੀ ਸਰਕਾਰ ਇਹਨੂੰ ਜਗਾਉਣ ਦੇ ਲਈ ਅਸੀਂ ਇਹ ਸੜਕਾਂ ਤੇ ਜੇ ਸਾਨੂੰ ਜਿੰਨੀ ਮਾਰ ਵੀ ਉਤਰਨਾ ਪਿਆ ਅਸੀਂ ਆਵਾਂਗੇ ਔਰ ਆਪਣੇ ਪੰਜਾਬ ਦੇ ਲੋਕਾਂ ਦੀ ਗੱਲ ਰੱਖਦੇ ਰਾਵਾਂਗੇ ਬਿੱਟਾ ਕਾਰਕਟਰਤਾ ਪਾਤੀ ਜਨਤਾ ਪਾਰਟੀ ਦਾਸਪੁਰ ਅੱਜ ਪੂਰੇ ਪੰਜਾਬ ਦੇ ਅੰਦਰ ਜਿਹੜੇ ਪਿਛਲੇ 10 ਸਾਲ ਹੋ ਤੋ ਅੱਜ 10 ਸਾਲ ਜਦ ਸਰਕਾਰ ਦੇ ਪੂਰੇ ਹੋਏ ਨੇ ਆਮ ਆਦਮੀ ਪਾਰਟੀ ਸਰਕਾਰ ਉਹਨੂੰ ਜਗਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਕਾਰਕਟਰਤਾ ਅੱਜ ਸੜਕਾਂ ਦੇ ਉੱਤੇ ਆਇਆ ਕਿਉਂਕਿ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਇਹਨਾਂ ਨੇ ਸਰਕਾਰ ਬਣਨ ਤੋਂ ਪਹਿਲੇ ਚਾਹੇ ਮਹਿਲਾਵਾਂ ਨੂੰ 1000 ਦਿਨ ਦੀ ਗੱਲ ਕੀਤੀ ਸੀ ਚਾਹੇ ਕਿਸਾਨਾਂ ਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਦੇਣ ਦੀ ਗੱਲ ਕੀਤੀ ਚਾਹੇ ਇੰਡਸਟਰੀ ਦੇ ਉੱਤੇ ਉਹਨਾਂ ਨੂੰ 5 ਰੁਪਏ ਜੂਨਟ ਬਿਜਲੀ ਦੇਣ ਦੀ ਗੱਲ ਕੀਤੀ ਲੈਕਿਨ ਇਹ ਕੋਈ ਵੀ ਵਾਦਾ ਉਹਨਾਂ ਨੇ ਅਜ ਤਿੰਨ ਸਾਲ ਦੇ ਅੰਦਰ ਪੂਰਾ ਨਹੀਂ ਕੀਤਾ ਅਜੋ ਤਿੰਨ ਸਾਲ ਦੀਆਂ ਉਪਲਬਧੀਆਂ ਦਿਨਾਰੇ ਨੇ ਲੇਕਿਨ ਅਸੀਂ ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਤਿੰਨ ਸਾਲ ਦੇ ਅੰਦਰ ਪੰਜਾਬ ਦੇ ਵਿਕਾਸ ਵਾਸਤੇ ਇੱਕ ਵੀ ਕੰਮ ਨਹੀਂ ਕੀਤਾ ਪੰਜਾਬ ਦੇ ਕੋਲੇ-ਪਾਲੇ ਲੋਕਾਂ ਨੂੰ ਲੁੱਟ ਕੇ ਇਹਨਾਂ ਨੇ ਸਰਕਾਰ ਬਣਾਈ ਸੀ ਲੇਕਿਨ ਜੋ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਇੱਕ ਵੀ ਵਾਅਦਾ ਅਜ ਤੱਕ ਪੂਰਾ ਨਹੀਂ ਕੀਤਾ ਚਾਹੇ ਮਹਿਲਾਵਾਂ ਨੂੰ 1000 ਰੁਪਏ ਦੇਣ ਦੀ ਗੱਲ ਹੋਵੇ ਚਾਹੇ ਕਿਸਾਨਾਂ ਨੂੰ ਐਮਐਸਪੀ ਦੇਣ ਦੀ ਗੱਲ ਹੋਵੇ ਚਾਹੇ ਇੰਡਸਟਰੀ ਨੂੰ 5 ਰੁਪਏ ਜੁਲੜ ਬਿਜਲੀ ਦੇਣ ਦੀ ਗੱਲ ਹੋਵੇ ਲੇਕਿਨ ਕੀਤਾ ਤੇ ਕੀਤਾ ਕੀ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਗੁੰਡਾਗਰਦੀ ਦਾ ਰਾਜ ਆ ਪੰਜਾਬ ਦੇ ਅੰਦਰ ਗੈਂਗਸਟਰਾਂ ਦਾ ਰਾਜ ਆ ਪੰਜਾਬ ਦੇ ਅੰਦਰ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਆ ਅੱਜ ਸਰਕਾਰ ਵੀ ਸੁੱਤੀ ਪਈ ਆ ਪ੍ਰਸ਼ਾਸਨ ਵੀ ਸੁੱਤਾ ਪਿਆ ਹੈ ਅੱਜ ਪੂਰੇ ਪੰਜਾਬ ਦੇ ਅੰਦਰ ਜਿਹੜੀ ਨੌਜਵਾਨੀ ਨੂੰ ਜਿਹਨਾਂ ਨੂੰ ਕਹਿੰਦੇ ਸੀ ਅਸੀਂ ਆਂਦੇ 15 ਦਿਨ ਦੇ ਅੰਦਰ ਨਸ਼ਾ ਖਤਮ ਕਰ ਦੇਵਾਂਗੇ 3 ਸਾਲ ਦੇ ਅੰਦਰ ਖਤਮ ਕੀ ਕਰਨਾ ਅੱਜ ਨਸ਼ਾ ਕਿਸ ਸੀਮਾ ਦੇਤੇ ਪਹੁੰਚ ਗਿਆ ਕਿੰਨਾ ਨਸ਼ਾ ਅੱਜ ਪੰਜਾਬ ਦੇ ਅੰਦਰ ਕਿੰਨੀ ਪੰਜਾਬ ਦੀ ਨੌਜਵਾਨੀ ਖਰਾਬ ਹੋ ਰਹੀ ਆ ਇਸ ਕਰਕੇ ਅੱਜ ਸਰਕਾਰ ਨੂੰ ਜਗਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਇੱਕ ਕਾਰਕਟਰ ਅੱਜ ਸੜਕਾਂ ਦੇ ਉੱਪਰ ਆਇਆ ਕਿ ਸੁੱਤੀ ਪਈ ਜਿਹੜੀ ਸ਼ਰਾਬੀ ਸਰਕਾਰ ਆ ਉਹਨੂੰ ਜਗਾਇਆ ਉਹਨੂੰ ਹਿਲਾਉਣ ਵਾਸਤੇ ਅੱਜ ਭਾਰਤੀ ਜਨਤਾ ਪਾਰਟੀ ਦਾ ਕਾਰਕਟਰ ਇੱਥੇ ਇਕੱਠਾ ਹੋਇਆ ਬਹੁਤ ਬਹੁਤ ਧੰਨਵਾਦ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਅੰਦਰ ਹੀ ਇਹ ਜਿਹੜੀ ਸਾਡੀ ਸਰਕਾਰ ਬਣੀ ਹੈ ਪੰਜਾਬ ਦੀ ਨਕਮੀ ਸਰਕਾਰ ਉਹਦੇ 3 ਸਾਲ ਪੂਰੇ ਹੋਏ ਨੇ ਲੇਕਿਨ ਇੰਨਾ ਸਾਲਾਂ ਦੇ ਵਿੱਚ ਇਸ ਆਪ ਦਾ ਸਰਕਾਰ ਨੇ ਪੰਜਾਬ ਦਾ ਬੇੜਾ ਗਰਕ ਕਰਤਾ ਪੰਜਾਬ ਦੇ ਅੰਦਰ ਕੋਈ ਵੀ ਜਿਹੜਾ ਇਨਸਾਨ ਹੈ ਨਾਗਰਿਕ ਹੈ ਆਪਣੇ ਆਪ ਨੂੰ ਸੁਰੱਖਿਤ ਨਹੀਂ ਮੰਨ ਰਿਹਾ ਨਸ਼ਾ ਕੋਰੀ ਗੁੰਡਾਗਰਦੀ ਗੈਂਗਵਾੜ ਇੰਨਾ ਕੋ ਵੱਧ ਗਿਆ ਕਿ ਪੰਜਾਬ ਦੇ ਜਿਹੜੇ ਲੋਕ ਨੇ ਸੋਚਣ ਦੇ ਮਜਬੂਰ ਨੇ ਕਿ ਪੰਜਾਬ ਚ ਰਹਿ ਰਹੇ ਆ ਕਿ ਕਿ ਖਤਰਨਾਕ ਸੁੱਕੇ ਦੇ ਵਿੱਚ ਰਹਿ ਰਹੇ ਆ ਸੋ ਇਹ ਸਰਕਾਰ ਨੂੰ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਅੱਜ ਭਾਰਤੀ ਜਨਤਾ ਪਾਰਟੀ ਦੇ ਕਾਰਕਤਾ ਸਰਕਾਂ ਦੇ ਉੱਤਰੇ ਨੇ ਔਰ ਇਹ ਜਿਹੜਾ ਹੈ ਰੋਸ ਪ੍ਰਦਰਸ਼ਨ ਕਰਕੇ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਕੰਮ ਕਰ ਰਹੇ ਨੇ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਨੇ ਕਿ ਪੰਜਾਬ ਦੇ ਹਿੱਤਾਂ ਨੂੰ ਧਿਆਨ ਚ ਰੱਖਾਣ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਕੰਮ ਕਰੇ ਕਿਉਂਕਿ ਇਹ ਸਰਕਾਰ ਨੇ ਕੁਝ ਨਹੀਂ ਕੀਤਾ ਤਿੰਨ ਸਾਲਾਂ ਚ ਸਿਵਾਏ ਝੂਠੇ ਲਾਰੇ ਤੇ ਵਾਅਦੇ ਤੋਂ ਭਾਰਤੀ ਜਨਤਾ ਪਾਰਟੀ ਇਸ ਤੇ ਖਲਾਫ ਆ ਪੂਰੇ ਪੰਜਾਬ ਦੇ ਲੋਕ ਕੇ ਸਰਕਾਰ ਤੋਂ ਦੁਖੀ ਨੇ ਤੋਂ ਅਸੀਂ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ ਕਿ ਸਰਕਾਰ ਦਾ ਪੇਟ ਸਿਆਪਾ ਕਰ ਲਈਏ ਕਿ ਕਿਤੇ ਛੇ ਦਿਨਾਂ ਨੂੰ ਉਹ ਹੋਸ਼ ਆ ਜੇ ਜੋ ਲੋਕਾਂ ਨਾਲ ਵਾਅਦੇ ਕੀਤੇ ਨੇ ਕਿਤੇ ਉਹਨਾਂ ਵੱਲ ਵੀ ਧਿਆਨ ਦੇ। ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز